ਰਾਤ ਸਰ 12 ਕੁ ਵਜੇ, 12:30 ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਤੇ ਸਾਨੂੰ ਇਨਫੋਰਮ ਕੀਤਾ, ਬਲਕਿ 2:30 ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਦੇਖਿਆ ਤੇ ਬਲਕਿ ਡੈਥ ਹੋ ਚੁੱਕੀ ਉਹਨਾਂ ਦੀ। ਕਾਰਨ ਉਹੀ ਕਾਰ ਭਾਜੀ, ਬਲਕਿ ਸਿੱਧਾ ਉੱਪਰੋਂ ਲੰਘਾ ਗਿਆ ਬੰਦਾ। ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਹੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜਾ ਗਿਆ।
Amritsar ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਇੱਕ ਬਜ਼ੁਰਗ ਵਿਅਕਤੀ ਨੂੰ ਗੱਡੀ ਨੇ ਕੁਚਲ ਦਿੱਤਾ, ਜਿਸ ਕਰਕੇ ਮੌਕੇ ਉੱਤੇ ਹੀ ਬਜ਼ੁਰਗ ਵਿਅਕਤੀ ਦੀ ਮੌਤ ਹੋ ਗਈ। ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਕਿਸ ਤਰ੍ਹਾਂ ਨਾਲ ਇੱਕ ਬਜ਼ੁਰਗ ਵਿਅਕਤੀ ਗਲੀ ਵਿੱਚ ਡਿੱਗਾ ਪਿਆ ਸੀ ਤੇ ਇੱਕ ਤੇਜ਼ ਰਫ਼ਤਾਰ ਕਾਰ ਆਉਂਦੀ ਹੈ ਤੇ ਉਸ ਵਿਅਕਤੀ ਨੂੰ ਆਪਣੀ ਕਾਰ ਦੇ ਟਾਇਰਾਂ ਹੇਠ ਕੁਚਲ ਦਿੰਦਾ ਹੈ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਸੰਜੀਵ ਕੁਮਾਰ ਵਜੋਂ ਪਹਿਚਾਣ ਹੋਈ ਹੈ, ਜਿਸ ਦੀ ਥਾਂ ਤੇ ਹੀ ਮੌਤ ਹੋ ਗਈ ਹੈ। ਪਰਿਵਾਰ ਦੇ ਦੱਸਣ ਮੁਤਾਬਕ ਦੇਰ ਰਾਤ 2 ਵਜੇ ਦੇ ਕਰੀਬ ਉਹਨਾਂ ਦੇ ਗੁਆਂਢੀਆਂ ਵੱਲੋਂ, ਜਿਨ੍ਹਾਂ ਦਾ ਢਾਬਾ ਹੈ, ਉਹਨਾਂ ਵੱਲੋਂ ਉਹਨਾਂ ਨੂੰ ਸੂਚਿਤ ਕੀਤਾ ਗਿਆ ਕਿ ਉਹਨਾਂ ਦੇ ਪਿਤਾ ਸੜਕ ਉੱਤੇ ਡਿੱਗੇ ਹੋਏ ਨੇ ਤੇ ਜ਼ਖਮੀ ਨੇ। ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਫਿਲਹਾਲ ਆਲੇ ਦੁਆਲੇ ਦੇ CCTV ਕੈਮਰੇ ਖੰਗਾਲੇ ਗਏ ਤਾਂ ਦੇਖਿਆ ਕਿ ਇੱਕ ਕਾਰ ਵੱਲੋਂ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦੇ ਪਿਤਾ ਨੂੰ ਘਸੀਟਿਆ ਗਿਆ, ਜਿਸ ਦੇ ਚੱਲਦੇ ਉਹਨਾਂ ਦੀ ਮੌਤ ਹੋ ਗਈ। ਫਿਲਹਾਲ ਪੀੜਿਤ ਪਰਿਵਾਰ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਕੀ ਨਾਮ ਸੀ ਤੁਹਾਡਾ?
ਮੇਰਾ ਸਰ ਅੰਕਿਤ ਸ਼ਰਮਾ।
ਜਿਹੜੇ ਮ੍ਰਿਤਕ ਸਨ ਉਹ ਕੀ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ ਜੀ।
ਕੀ ਨਾਮ ਸੀ ਉਹਨਾਂ ਦਾ?
ਸੰਜੀਵ ਕੁਮਾਰ।
ਉਮਰ ਕਿੰਨੀ ਸੀ ਉਹਨਾਂ ਦੀ?
52 ਸਾਲ।
ਕਿੱਥੇ ਰਹਿੰਦੇ ਹੋ?
ਸਰ ਮਜੀਠਾ ਰੋਡ, ਗੁਰੂ ਨਾਨਕ ਨਗਰ।
ਰਾਤ ਕੀ ਗੱਲ ਹੋਈ ਜੇ, ਕਿੰਨੇ ਵਜੇ ਦਾ ਸਮਾਂ ਸੀਗਾ, ਕੀ ਵਾਕਿਆ ਕੀ ਹੋਇਆ?
ਰਾਤ ਸਰ 12 ਕੁ ਵਜੇ, 12:30 ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਤੇ ਸਾਨੂੰ ਇਨਫੋਰਮ ਕੀਤਾ, ਬਲਕਿ 2:30 ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਹਾਲੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ, ਉਹਨਾਂ ਨੂੰ ਪਤਾ ਸੀ ਮੇਰੇ ਫਾਦਰ ਸਾਹਿਬ ਨੇ, ਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਹਨਾਂ ਦੇ ਸੱਟ ਸੁੱਟ ਲੱਗੀ ਹੋਈ ਹੈ। ਤੇ ਜਦੋਂ ਅਸੀਂ ਜਾ ਕੇ ਦੇਖਿਆ ਤੇ ਬਲਕਿ ਡੈਥ ਹੋ ਚੁੱਕੀ ਉਹਨਾਂ ਦੀ।
ਤੇ ਕੀ ਕੋਈ ਡੈਥ ਦਾ ਕਾਰਨ ਕੀ?
ਕਾਰਨ ਉਹੀ ਕਾਰ ਭਾਜੀ, ਬਲਕਿ ਸਿੱਧਾ ਉੱਪਰੋਂ ਲੰਘਾ ਗਿਆ ਬੰਦਾ। ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਹੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜਾ ਗਿਆ।
ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ, ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਗਿਆ?
ਜਾਣ ਬੁੱਝ ਕੇ ਹੀ ਕਤਲ ਕੀਤਾ ਭਾਜੀ, ਉੱਪਰੋਂ ਲੰਘਾ ਗਿਆ। ਉਹਨੇ ਸਾਫ਼ ਦਿਖਣ ਦਿਆ ਬੰਦਾ ਅੱਗੇ ਬਲਕਿ ਸਾਈਡ ਤੇ ਹੈਗਾ ਤੇ ਤੂੰ ਸਾਈਡ ਤੋਂ ਕਾਰ ਕੱਢ ਲੈ ਜਾਂ ਤੂੰ ਬਲਕਿ 2 ਮਿੰਟ ਲੱਗਣੇ ਉਤਰ ਕੇ ਸਾਈਡ ਤੇ ਕਰ ਦੇ, ਉਹ ਉੱਪਰੋਂ ਲੰਘਾ ਗਿਆ ਸਗੋਂ।
ਤੇ ਕੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਸੀ ਕਰਦੇ? ਕੋਈ ਸ਼ਰਾਬ ਵਗੈਰਾ?
ਨਹੀਂ, ਨਸ਼ਾ ਨਹੀਂ ਭਾਈ, ਨਸ਼ਾ ਨਹੀਂ ਕਰਦੇ ਸੀ ਪਾਪਾ।
ਕੀ ਕੰਮ ਕੀ ਕਰਦੇ ਸੀ?
ਕੰਮ ਉੱਥੇ ਟਾਹਲੀ ਸਾਹਿਬ ਮਾਰਕੀਟ ਤੋਂ ਕੱਪੜੇ ਦਾ ਕੰਮ ਕਰਦੇ ਮਾਰਕੀਟ 'ਚ।
ਤੇ ਹੁਣ ਜਿਹੜੀ ਤੁਸੀਂ ਕੋਈ ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤ ਦੀ ਜਾਂ ਕੋਈ
ਹਾਂਜੀ, ਰਿਪੋਰਟ ਦਿੱਤੀ, ਪੁਲਿਸ ਵਾਲੇ ਕਹਿੰਦੇ ਤੁਹਾਨੂੰ ਸ਼ਾਮ ਤੱਕ ਕੋਈ ਰਿਸਪੌਂਸ ਦੇਵਾਂਗੇ ਆਪਾਂ।
ਕੋਈ ਜਿਹੜਾ ਬੰਦਾ ਟਰੇਸ ਕੀਤਾ ਗਿਆ, ਕੋਈ CCTV ਕੋਈ ਕਢਵਾਈ ਗਈ?
CCTV video ਆਈ ਹੋਈ ਹੈ, ਕਲਿੱਪ ਕਢਾਈ ਆਪਾਂ।
ਔਰ ਦੂਜੇ ਪਾਸੇ ਪੁਲਿਸ ਨੇ ਦੱਸਿਆ ਕਿ ਉਹਨਾਂ ਵੱਲੋਂ ਪਰਿਵਾਰ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ, CCTV ਕੈਮਰੇ ਖੰਗਾਲੇ ਜਾ ਰਹੇ ਨੇ ਔਰ ਜਲਦ ਹੀ ਗੱਡੀ ਚਾਲਕ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਹਾਂਜੀ ਸਰ, ਇੱਕ ਸੰਜੀਵ ਨਾਂ ਦਾ ਜਿਹੜਾ ਬੰਦਾ ਸੀਗਾ, ਉਹ ਰਾਤੀ ਉਹਦੀ ਡੈਥ ਹੋ ਗਈ ਹੈ ਤੇ ਉਹਦੇ ਬਾਰੇ ਕੀ ਜਿਹੜੀ ਕਾਰਵਾਈ?
ਉਹਦੇ ਵਿੱਚ ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਉਹਦੀ ਰਿਪੋਰਟਿੰਗ ਹੋਈ ਸੀ। ਉਹਦੇ ਵਿੱਚ ਅਸੀਂ FIR lodge ਕਰ ਦਿੱਤੀ ਹੋਈ ਹੈ ਤੇ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ ਉਹਨੂੰ ਟਰੇਸ ਕਰ ਰਹੇ ਹਾਂ। ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਾਂਗੇ ਜੀ।
ਜਿਹੜੇ ਦੋਸ਼ੀ ਵੱਲੋਂ ਜਿਹੜਾ ਗੱਡੀ ਥੱਲੇ ਦਿੱਤਾ ਗਿਆ, ਉਹ ਇੱਥੋਂ ਦਾ ਕਿ ਜਾਂ ਬਾਹਰ ਦਾ ਹੈ?
ਦੇਖੋ ਜੀ, ਹਾਲੀ ਤੁਹਾਨੂੰ ਦੱਸ ਰਹੇ ਹਾਂ ਵੀ ਫਿਲਹਾਲ ਜਿਹੜਾ ਅਸੀਂ ਪਰਚਾ ਉਹਦੇ 'ਚ ਦਰਜ ਕਰ ਲਿਆ ਵਾ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਨੰਬਰ ਤੋਂ ਅਸੀਂ ਦੋਸ਼ੀ ਨੂੰ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੀ ਬੋਡੀ ਸੀ ਉਹਦਾ ਕੋਈ ਪੋਸਟਮਾਰਟਮ ਵਗੈਰਾ?
ਹਾਂਜੀ, ਪੋਸਟਮਾਰਟਮ ਹੋ ਚੁੱਕਾ ਜੀ ਆਲਰੇਡੀ ਤੇ ਹੈਂਡਓਵਰ ਕਰ ਦਿੱਤੀ ਗਈ ਹੈ ਪਰਿਵਾਰ ਦੇ।
ਕੋਈ ਨਸ਼ਾ ਨੁਸ਼ਾ ਤਾਂ ਨਹੀਂ ਵਿੱਚ ਕੋਈ ਪੋਸਟਮਾਰਟਮ?
ਦੇਖੋ ਜੀ, ਉਹ ਤੇ ਮੈਡੀਕਲ ਤੋਂ ਬਾਅਦ ਹੀ ਪਤਾ ਲੱਗੇਗਾ ਜੋ ਪੋਸਟਮਾਰਟਮ ਰਿਪੋਰਟ ਆਏਗੀ ਜੀ।
ਤੇ ਦੋਸ਼ੀ ਜਿਹੜਾ ਵਾ ਹੁਣ ਛਾਪੇਮਾਰੀ ਹੋ ਰਹੀ ਪਰ?
ਹਾਂਜੀ, ਦੋਸ਼ੀ ਜਿਹੜਾ ਇਸ ਵੇਲੇ ਜੀ ਐਟ ਲਾਰਜ ਹੈ ਜੀ। ਮੈਂ ਤੁਹਾਨੂੰ ਦੱਸ ਰਿਹਾ ਵੀ ਗੱਡੀ ਦਾ ਨੰਬਰ ਸਾਡੇ ਕੋਲ ਫਿਲਹਾਲ ਆਇਆ ਵਾ ਇਨਵੈਸਟੀਗੇਸ਼ਨ ਦੇ ਦੌਰਾਨ।
ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਸੀਗਾ ਕਿ ਉਹ ਕਿਰਾਏ ਤੇ ਰਹਿੰਦਾ ਸੀਗਾ ਜਿਹੜਾ ਵਿਜੇ ਨਗਰ ਦੇ ਵਿੱਚ।
ਕੋਈ ਗੱਲ ਨਹੀਂ, ਜੋ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਗਾ ਉਹਨੂੰ ਜ਼ਰੂਰ ਵਿਚਾਰ ਕੇ ਦੋਸ਼ੀ ਤੱਕ ਪਹੁੰਚਣ ਦੀ ਪੂਰੀ ਕੋਸ਼ਿਸ਼ ਕੀਤੀ ਜਾਏਗੀ ਜੀ।
ਤੇ ਪਰਚਾ ਜਿਹੜਾ ਹੁਣ ਦਰਜ ਹੋ ਗਿਆ?
ਪਰਚਾ ਆਲਰੇਡੀ ਦਰਜ ਹੋ ਚੁੱਕਾ ਹੈ ਜੀ।
ਠੀਕ ਹੈ।
ਫਿਲਹਾਲ CCTV ਕੈਮਰੇ ਦੀਆਂ ਤਸਵੀਰਾਂ ਸਾਫ਼ ਤੌਰ ਤੇ ਉਸ ਵਿਅਕਤੀ ਦਾ ਚਿਹਰਾ ਵੀ ਨਜ਼ਰ ਆ ਰਿਹਾ ਹੈ, ਜਿਸ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਜਾਣਬੁੱਝ ਕੇ ਕਾਰ ਸਵਾਰ ਵੱਲੋਂ ਬਜ਼ੁਰਗ ਵਿਅਕਤੀ ਨੂੰ ਕੁਚਲਿਆ ਗਿਆ ਹੈ, ਪਰ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ, ਇਹ ਵੇਖਣਾ ਹੋਵੇਗਾ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.